ਜਲੰਧਰ ਦੇ ਵਿੱਚ ਜਿਹੜੀ ਇਹ ਘਟਨਾ ਵਾਪਰੀ ਹੈ, ਉਸ ਘਟਨਾ ਦੇ ਕਰਕਸ ਤੱਕ ਪਹੁੰਚਣਾ ਜ਼ਰੂਰੀ ਹੈ ਕਿ ਆਖਰਕਾਰ ਇਹ ਹੋਇਆ ਕਿਉਂ ਹੈ, ਇਹਦੇ ਪਿੱਛੇ ਇਮੋਸ਼ਨਲ ਫੈਕਟਰ ਕੀ ਹੈ, ਆਈਡੀਓਲੋਜੀਕਲ ਫੈਕਟਰ ਕੀ ਹੈ, ਇਹਦੇ ਪਿੱਛੇ ਕਾਨੂੰਨੀ ਫੈਕਟਰ ਕੀ ਹੈ। ਪਰ ਉਸ ਵਿਅਕਤੀ ਬਾਰੇ, ਉਸ ਬੱਚੀ ਬਾਰੇ, ਇਹਨਾਂ ਦੋ ਪਰਿਵਾਰਾਂ ਬਾਰੇ ਜ਼ਿਕਰ ਹੋਣਾ ਜ਼ਰੂਰੀ ਹੈ। ਮੇਰੇ ਨਾਲ ਜੋ ਸ਼ਖਸ ਮੌਜੂਦ ਨੇ, ਉਹ ਇਸ ਚੀਜ਼ ਦੇ ਉੱਤੇ ਚਾਨਣਾ ਪਾ ਸਕਦੇ ਨੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ ਜਾਣਕਾਰੀ ਦਿਓ ਸਾਰੇ ਦਰਸ਼ਕਾਂ ਨੂੰ।
ਸਰ, ਮੇਰਾ ਨਾਮ ਗੁਰਵਿੰਦਰ ਸਿੰਘ ਹੈ। ਮੈਂ ਬਸਤੀ ਵਿੱਠੂ ਦਾ ਹੀ ਇੱਥੋਂ ਦਾ ਰਹਿਣ ਵਾਲੇ ਆ। ਅਸੀਂ ਮੈਜਰਮੈਂਟ ਵੱਡੇ ਗੁਰਦੁਆਰਾ ਸਾਹਿਬ ਦੀ ਚਲਾਉਂਦੇ ਆ ਤੇ ਅਸੀਂ ਸਾਡੇ ਇੱਥੇ ਸਮਾਗਮ ਹੀ ਸੀਗਾ ਉਸ ਦਿਨ। ਜਦੋਂ ਸਮਾਗਮ ਸੀ, ਸਮਾਗਮ ਸਾਡਾ ਜਦੋਂ ਲਾਸਟ ਪੜਾਅ ਤੇ ਪਹੁੰਚਿਆ ਤੇ ਸਾਨੂੰ ਜਦੋਂ ਪਤਾ ਲੱਗਾ ਵੀ ਕਹਿੰਦੇ ਵੀ ਇੱਦਾਂ ਦਾ ਨਾ ਉੱਥੇ ਪੀਰਦਾਸ ਬਸਤੀ ਐਕਸੀਡੈਂਟ ਹੋ ਗਿਆ ਕਿ ਕੁੜੀ ਦਾ ਇੱਦਾਂ ਦਾ ਕਿਸੇ ਨੇ ਵੀ ਜਿੱਦਾਂ ਲੋਕਾਂ ਨੇ ਕਿਹਾ ਰੇਪ। ਅਸੀਂ ਤਾਂ ਸਾਰਾ ਕੁਝ ਛੱਡ ਕੇ ਜਿੰਨੇ ਸਾਡੇ ਨੌਜਵਾਨ ਸੀ ਸੇਵਾ ਵਾਲੇ, ਸਾਰੇ ਅਸੀਂ ਉੱਥੇ ਪਹੁੰਚ ਗਏ ਹਾਂ। ਔਰ ਜਦੋਂ ਅਸੀਂ ਉੱਥੇ ਜਾ ਕੇ ਦੇਖਿਆ ਵੇ, ਕੁੜੀ ਦੀ ਜਿਹੜੀ ਡੈੱਡ ਬੋਡੀ ਹੈ ਉਹ ਬਾਥਰੂਮ ਦੇ ਵਿੱਚ ਪਈ ਹੋਈ ਸੀਗੀ। ਬਾਥਰੂਮ ਦੇ ਵਿੱਚ।
ਇਹ ਤੁਸੀਂ ਅੱਖੀਂ ਦੇਖੀ ਹੈ ਡੈਡ?
ਹਾਂ, ਮੈਂ ਵੇਖੀ ਜੀ, ਹਾਂਜੀ, ਮੈਂ ਆਪਣੀ ਅੱਖੀਂ ਦੇਖੀ ਹੈ। ਉਹ ਬਾਥਰੂਮ ਦੇ ਵਿੱਚ ਪਈ ਹੋਈ ਸੀਗੀ।
ਮੌਕੇ ਤੇ ਹੀ।
ਔਰ ਅਸੀਂ ਇੱਕ ਚੀਜ਼ ਨੂੰ ਦੇਖਦੇ ਪਏ ਸੀਗੇ ਕਿ ਉਹ ਜਦੋਂ ਬੇਟੀ ਉਹਨਾਂ ਦੇ ਘਰ ਗਈ ਹੈ, ਘਰ ਆਪਣੀ ਮਾਤਾ ਜੀ ਕਿਤੇ ਗਏ ਹੋਣੇ ਨੇ, ਬੇਟੀ ਨੂੰ ਅੰਦਰ ਬਿਠਾ ਕੇ ਕਹਿੰਦੇ ਵੀ ਬੇਟਾ ਤੂੰ ਘਰ ਦਾ ਧਿਆਨ ਕਰੀ।
ਮੈਂ ਤਾਂ ਵੱਡੇ ਗੁਰਦੁਆਰੇ ਆ।
ਤੇ ਉਹਦੀ ਜਿਹੜੇ ਬੰਦੇ ਨੇ ਅੰਜਾਮ ਕੀਤਾ ਇਸ ਘਟਨਾ ਨੂੰ, ਉਹਦੇ ਜਿਹੜੀ ਉਹਦੀ ਬੇਟੀ ਸੀ, ਉਹ ਬੇਟੀ ਨਾਲ ਦੋਵੇਂ ਖੇਡਦੀਆਂ ਸੀਗੀਆਂ ਕੁੜੀਆਂ। ਉਹਦੀ ਕੁੜੀ ਦਾ ਨਾਮ ਕੋਈ ਸਹਿਜ ਸੀਗਾ। ਉਹ ਕਹਿੰਦੀ ਵੀ ਸਹਿਜ ਹੈਗੀ? ਕਹਿੰਦਾ ਹੈਗੀ, ਅੰਦਰ ਲੈ ਗਿਆ ਕੁੜੀ ਨੂੰ। ਕਹਿੰਦਾ ਪੁੱਛ ਸੁਣਨ ਚ ਇਹ ਵੀ ਆਇਆ ਕਿ 11 ਵਜੇ ਉਹਦੀ ਘਰ ਵਾਲੀ ਵੀ ਉਹਦੇ ਨਾਲ ਵੀ ਜਿਹੜੀ ਉਹਦੀ ਮਿਸਿਸ ਸੀ ਲੜ ਕੇ ਗਈ ਉਹਦੇ ਨਾਲ, ਕਿਉਂਕਿ ਉਹ ਹੈ ਦਿਮਾਗ ਦਾ ਇਦਾਂ ਦਾ ਹੀ ਸੀਗਾ ਉਹ, ਠੀਕ ਹੈ ਜੀ। ਉਹਨੇ ਫਿਰ ਬੇਟੀ ਨੂੰ ਅੰਦਰ ਲਿਆ ਕੇ ਕੁੰਡੀ ਲਗਾ ਕੇ ਤੇ ਉਸ ਤੋਂ ਬਾਅਦ ਵੀ ਉਹਨਾਂ ਨੇ ਵੀ ਆਂਢ ਗੁਆਂਢ ਚ ਪਤਾ ਕਰਨਾ ਸ਼ੁਰੂ ਕੀਤਾ। ਉਹਦਾ ਜਦੋਂ ਘਰ ਦਾ ਗੇਟ ਖੜਕਾਇਆ ਵੀ ਸਾਡੀ ਬੇਟੀ ਤੁਹਾਡੇ ਕੋਲ ਤਾਂ ਨਹੀਂ ਆਈ? ਕਹਿੰਦਾ ਨਹੀਂ। ਫਿਰ ਉਹ ਕਲੋਨੀ ਦੇ 4-5 ਗਲੀਆਂ ਦੇ ਵਿੱਚ ਲੱਭਣ ਗਿਆ, ਨਾਲ ਲਭਾਉਂਦਾ ਰਿਹਾ ਵੀ ਜਿੱਦਾਂ ਘੰਟਾ 2 ਘੰਟੇ ਉਹਨਾਂ ਨਾਲ।
ਇਹ ਰਿੰਪੀ ਦੀ ਗੱਲ ਕਰਦੇ ਤੁਸੀਂ?
ਆਹ ਜਿਹੜਾ ਹਾਂਜੀ, ਰਿੰਪੀ।
ਅੱਛਾ,
ਤੇ ਜਿਹੜਾ ਉਹਨੇ ਫਿਰ ਦੇਖਿਆ ਵੀ ਇਹਨੇ ਵੀ ਇਹ ਸਾਰੇ ਜਣੇ ਚਲੇ ਗਏ ਨੇ, ਪਰ ਇੱਕ ਮੁੰਡੇ ਨੇ ਸ਼ੋਰ ਕਰਤਾ ਵੀ ਇਹਦੇ ਘਰ ਦੇ ਵਿੱਚ 4 ਵਜੇ ਦੀ ਕੁੜੀ ਗਈ, ਬਾਹਰ ਨਹੀਂ ਆਈ।
ਸੀਸੀਟੀਵੀ ਦੇਖਣ ਤੋਂ ਬਾਅਦ?
ਹਾਂ, ਸੀਸੀਟੀਵੀ ਦੇਖਣ ਤੋਂ ਬਾਅਦ ਉਹਨੇ ਜਦੋਂ ਦੇਖਿਆ ਵੀ 4 ਵਜੇ ਇਹਦੀ ਕੁੜੀ ਰਾਈਟ ਇਹਦੇ ਘਰ ਗਈ ਏ, ਕੁੜੀ ਬਾਹਰ ਨਹੀਂ ਆਈ। ਫਿਰ ਉਹਨਾਂ ਨੇ ਉਹਦੇ ਘਰ ਦਾ ਗੇਟ ਖੜਕਾਇਆ। ਗੇਟ ਖੜਕਾ ਕੇ ਪੁੱਛਿਆ ਵੀ ਅੰਕਲ ਜੀ ਕੁੜੀ 4 ਵਜੇ ਦੀ? ਕਹਿੰਦਾ ਲੈ ਮੈਂ ਵੀ ਤਾਂ ਬੇਟੀਆਂ ਦਾ ਬਾਪ ਆ, ਵੀ ਮੇਰੇ ਘਰ ਕੁੜੀ ਕਿੱਦਾਂ ਆਈ, ਮੇਰੇ ਘਰ ਕੁੜੀ ਨਹੀਂ ਆਈ। ਉਹ ਮੁੱਕਰ ਗਿਆ, ਗੇਟ ਵੀ ਨਹੀਂ ਖੋਲਿਆ ਉਹਨੇ, ਗੇਟ ਵੀ ਨਹੀਂ ਖੋਲਦਾ ਪਿਆ ਜੀ,
ਤੋਂ ਬਾਅਦ ਲੋਕ ਲਾ ਕੇ ਅੰਦਰ ਪੈ ਗਿਆ।
ਗੇਟ ਵੀ ਨਹੀਂ ਖੋਲਿਆ। ਅੰਦਰ ਜਾ ਕੇ ਉਹਨੇ ਫਿਰ ਕੀ ਕੀਤਾ, ਥੋੜਾ ਜਿਹਾ ਹਨੇਰਾ ਪਿਆ, ਲਾਈਟਾਂ ਲੂਟਾਂ ਬੰਦ ਕਰਕੇ ਵੀ ਸਾਰੇ ਆਪੀ ਖਿੰਡਰ ਖੁੰਡਰ ਜਾਣਗੇ, ਚੱਲ ਜਾਣਗੇ। ਤੇ 11 ਕੁ ਵਜੇ ਉਹ ਫਿਰ ਆਪਣੇ ਦੋਸਤ ਕੋਲ ਕਿਸੇ ਕੋਲ ਗੱਡੀ ਲੈ ਆਇਆ, ਟੋਟੀ ਗੱਡੀ ਅੰਦਰ ਖੜੀ ਕੀਤੀ ਉਹਨੇ, ਖੜੀ ਕਰਕੇ ਬੈਕ ਕਰਕੇ ਲਾਈ ਅੰਦਰ।
ਬੈਕ ਕਰਕੇ ਲਾਈ।
ਉਹਨਾਂ ਨੂੰ ਪਤਾ ਲੱਗ ਗਿਆ, ਮੁੰਡੇ ਚਲੋ ਥੋੜੇ ਜਿਹੜੇ ਉੱਥੇ ਦੇ ਸੀਗੇ, ਉਹਨਾਂ ਨੇ ਫਿਰ ਇਸ ਚੀਜ਼ ਤੇ ਨਿਗਾਹ ਰੱਖੀ ਹੈ।
ਨਹੀਂ, ਮਤਲਬ ਜਦੋਂ ਇਹ ਸਵਾਲ ਜਵਾਬ ਉਸ ਵਿਅਕਤੀ ਨਾਲ ਹੋ ਰਹੇ ਸੀ, ਬੱਚੀ ਦੀ ਮੌਤ ਹੋ ਹਟੀ ਸੀ ਮਤਲਬ?
ਦੇਖੋ ਜੀ, ਇਹ ਰੱਬ ਜਾਣਦਾ ਜੀ।
ਇਹ ਤਾਂ ਰੱਬ ਜਾਣਦਾ, ਕਿਉਂਕਿ ਉਹ ਬਾਥਰੂਮ ਦੇ ਵਿੱਚ ਸੀ।
ਦੇਖੋ, ਬਾਥਰੂਮ ਦੇ ਵਿੱਚ ਘੜੀਸ ਕੇ ਲਿਆਇਆ, ਕਿੱਦਾਂ ਲਿਆਇਆ, ਸਾਈਡ ਤੇ ਕੀਤੀ। ਜਿਹੜੇ ਮੁਲਾਜ਼ਮ ਸੀ ਉਹ ਅੰਦਰ ਜਾ ਕੇ ਚਾਹ ਪਾਣੀ ਪੀਤਾ ਉਹਨਾਂ ਨੇ। ਜੇ ਕੀ ਪਤਾ ਉਹ ਕੋਸ਼ਿਸ਼ ਕਰਦੇ। 50 ਮਰਲੇ 'ਚ ਘਰ ਨਹੀਂ ਸੀਗਾ ਉਹਦਾ, 3 ਮਰਲੇ 'ਚ ਘਰ ਹੈ ਜੀ ਉਹਦਾ ਘਰ ਤਾਂ 3 ਮਰਲੇ ਦੇ ਵਿੱਚ। ਜਦੋਂ ਆਪਾਂ punjab police ਆਪਣੀ ਆਈ ਤੇ ਆਂਦੀ ਤੇ ਘਰਾਂ ਦੇ ਭੈਣ ਦੀਵਾਨ ਵੀ ਪੱਟੇ ਜਾਂਦੇ ਹੁੰਦੇ ਨੇ, ਤੇ ਉਹਨਾਂ ਨੇ ਕਿਹਾ ਬਾਥਰੂਮ ਨਹੀਂ ਖੋਲ ਕੇ ਦੇਖਿਆ ਹੋਣਾ।
ਨਹੀਂ, ਤੁਸੀਂ ਹੁਣੀ ਮੈਨੂੰ ਦੱਸਣ ਦੇ ਸੀ ਜਿਵੇਂ ਕਿ ਤੁਹਾਡੇ ਵਾਲੇ ਪਾਸੇ ਵੀ ਪਹਿਲਾਂ ਰਹਿੰਦੇ ਹੁੰਦੇ ਸੀਗੇ ਦੋਵੇਂ ਜਣੇ, ਦੋਵੇਂ ਪਰਿਵਾਰ ਜਿਹੜੇ ਆ।
ਦੂਰ ਦੂਰ ਰਹਿੰਦੇ ਸੀ। ਤੁਸੀਂ ਸਮਝਦੇ ਨਹੀਂ, ਇੱਕ ਇਲਾਕੇ ਤੋਂ ਜਦੋਂ ਇਲਾਕੇ ਦਾ ਬੰਦਾ ਆਂਦਾ ਹੋਵੇ, ਉਹ ਕਹਿੰਦਾ ਵੀ ਚਲੋ ਤੁਸੀਂ ਆ ਗਏ ਹੋ, ਬੰਦਾ ਇੱਕ ਦੂਜੇ ਨੂੰ ਆਪਾਂ ਹੁਣ ਆਪਣੇ ਘਰ ਦੇ ਨਾਲ ਕੋਈ ਨਿਰਮਾਣ ਹੁੰਦਾ ਕੋਠੀ ਦਾ, ਆਪਾਂ welcome ਤਾਂ ਕਰਦੇ ਹੀ ਆ ਵੀ ਚਲੋ ਠੀਕ ਹੈ ਤੁਸੀਂ ਆਪਣਾ ਪਲਾਨ ਵੀ ਭਾਈਚਾਰੇ ਦੇ ਵਿੱਚ ਹੋ ਗਏ। ਤੇ ਉਹਨਾਂ ਨੇ ਜਾ ਕੇ ਉਹਨਾਂ ਨੂੰ ਕਿਹਾ ਵੀ ਉਹ ਫਿਰ ਵਾਕਫੀ ਬਹਿ ਗਈ, ਸਾਲ ਜਿੱਦਾਂ ਉਹਨਾਂ ਨੂੰ ਹੋ ਗਿਆ ਸੀਗਾ ਗਿਆ ਨੂੰ ਜਾਂ 6 ਮਹੀਨੇ ਕਿੰਨੇ ਵੀ ਹੋਏ ਨੇ, ਉਹ ਵਾਕਫੀ ਬਹਿ ਗਈ। ਬੱਚੇ ਬੱਚੇ ਤੁਹਾਨੂੰ ਪਤਾ ਹੀ ਖੇਡਦੇ ਨਿਕਲੀ।
ਨਹੀਂ, ਉਹ ਵੈਸੇ ਭਾਈ ਸਾਹਿਬ 13 14 ਵਰਿਆਂ ਦੀ ਬੱਚੀ ਹੋਵੇ ਤੇ ਬੰਦਾ ਆਪ ਹੀ ਬੱਚਿਆਂ ਵਾਂਗ ਸਨੇਹ ਰੱਖਦਾ, ਪਿਆਰ ਰੱਖਦਾ ਕਿ ਚਲੋ ਆਪਦੇ ਪੁੱਤਰਾਂ ਵਰਗੀ, ਬੱਚਿਆਂ ਵਰਗੀ ਕੁੜੀ ਹੈ, ਐਡੀ ਦਰਿੰਦਗੀ ਕਿਵੇਂ ਕਰ ਸਕਦਾ ਕੋਈ?
ਤੇ ਕੁੜੀ ਨੇ ਵੀ ਤਾਂ ਆਪਣੇ ਉਹਦਾ ਵੀ ਬਾਪ ਵਾਂਗ ਹੀ ਸਮਝਿਆ, ਬਾਪ ਦਾ ਰੂਪ ਦੇਖ ਕੇ ਚਲੀ ਗਈ, ਅੰਕਲ ਜੀ ਸਹਿਜ ਹੈਗੀ ਹੈ।
ਬਾਪ ਵਾਂਗ ਹੀ ਸਮਝਿਆ।
ਪਰ ਉਹਨੂੰ ਥੋੜੀ ਪਤਾ ਸੀ ਵੀ ਕੁੜੀ ਦਾ ਤੁਸੀਂ ਸੀਸੀਟੀਵੀ ਕੈਮਰੇ 'ਚ ਦੇਖੋ, ਜਾਂਦੇ ਬੂਟ ਉਤਰਿਆ ਪਹਿਲਾਂ ਕੁੜੀ ਦਾ, ਤੇ ਕੁੜੀ ਪਤਾ ਕਿੱਦਾਂ ਟਹਿਲਦੀ ਜਾ ਰਹੀ ਜਿੱਦਾਂ ਆਮ ਨੋਰਮਲ ਛੋਟਾ ਬੱਚਾ ਵੀ ਮੈਂ ਚੱਲ ਜਾਨੀ ਹੈ ਕਿ ਉਹ ਦਰਅਸਲ ਉਹਨੂੰ ਬੁਲਾਉਣ ਜਾ ਰਹੀ ਸੀ ਵੀ ਮੇਰੇ ਘਰ ਬਹਿ ਜਾਂਦੇ ਆਪਾਂ।
ਹਾਂ, ਖੇਡਣ ਚੱਲੀ ਜਿਵੇਂ।
ਕੁੜੀ ਉਹਨੂੰ ਨਹੀਂ ਪਤਾ ਸੀ ਵੀ ਅੱਗੇ ਮੇਰਾ ਕਾਲ ਖੜਾ ਹੋਇਆ, ਅੱਗੇ ਮੇਰੇ ਨਾਲ ਆਹ ਕੰਮ ਹੋਣਾ। ਬਸ ਉਹਦੇ ਜਾਣ ਦੇ ਆਹ ਪਲ ਹੀ ਸੀਗੇ ਜਿਹੜੇ ਕੈਪਚਰ ਹੋਏ ਨੇ। ਮੈਂ ਉੱਥੇ ਦੇਖ ਕੇ, ਔਰ ਮੇਰੀ ਬੇਟੀ ਨੇ ਵੀ ਇੱਕ ਸਵਾਲ ਮੈਨੂੰ ਕੀਤਾ ਵੀ ਪਾਪਾ ਕੁੜੀਆਂ ਨੂੰ ਕਿਉਂ ਮਾਰਦੇ ਨੇ? ਇਹ ਮੈਂ ਮਹਾਰਾਜ ਦੀ ਹਜ਼ੂਰ ਦੇ ਸਾਹਮਣੇ ਕਹਿ ਰਿਹਾ ਵਾਂ, ਗੁਰੂ ਰਾਮਦਾਸ ਮਹਾਰਾਜ ਨੂੰ ਹਾਜ਼ਰ ਨਾ, ਮੇਰੇ ਕੋਲ ਜਵਾਬ ਨਹੀਂ ਸੀਗਾ।
ਅੱਛਾ, ਮੈਂ ਇੱਕ ਚੀਜ਼, ਤੁਸੀਂ ਆਹ ਗੱਲ ਕਹੀ ਨਾ ਆਪਣੀ ਬੇਟੀ ਵਾਲੀ, ਮੈਨੂੰ ਇੱਕ ਚੀਜ਼ ਖਿਆਲ ਆਈ, ਮੈਨੂੰ ਉਦਣ ਵੀ ਆਈ ਸੀ ਜਿੱਦਣ ਆਪਾਂ ਉੱਥੇ ਗਲੀ 'ਚ ਗਏ ਆ। ਬੱਚੀਆਂ ਜਾਂ ਬੱਚੀਆਂ ਦੇ ਪਰਿਵਾਰ ਸਹਿਮੇ ਹੋਏ ਨੇ ਇਸ ਵੇਲੇ, ਛੋਟੀਆਂ ਬੱਚੀਆਂ ਦੇ ਪਰਿਵਾਰ ਸਹਿਮੇ ਹੋਏ ਨੇ ਕਿ ਅਸੀਂ ਬੱਚਿਆਂ ਨੂੰ ਬਾਹਰ ਕਿਵੇਂ ਕੱਢੀਏ ਹੁਣ।
ਮੈਂ ਤੁਹਾਨੂੰ ਦੱਸਦਾ ਵਾਂ ਵੀ ਇੱਥੋਂ ਲੈ ਕੇ ਸੈਂਟ ਸੋਲਜਰ ਸਕੂਲ ਦਾ ਨਾ ਸਾਡੇ ਤੋਂ 500 ਮੀਟਰ ਦਾ ਹੀ ਹੋਣਾ ਹੈ ਫਾਸਲਾ। ਮੇਰੀ ਬੇਟੀ ਪਹਿਲਾਂ ਸਾਈਕਲ ਤੇ ਜਾਂਦੀ ਸੀਗੀ, ਸਾਈਕਲ ਤੇ ਜਾਂਦੀ ਸੀ। ਔਰ ਤੁਹਾਨੂੰ ਮੈਂ ਕਹਿ ਰਿਹਾ, ਮੈਂ ਮਹਾਰਾਜ ਨੂੰ ਹਾਜ਼ਰ ਨਾਜ਼ਰ ਹੋ ਕੇ ਕਹਿ ਰਿਹਾ, ਮੈਂ ਆਪਣੀ ਬੇਟੀ ਨੂੰ ਲੈ ਕੇ ਵੀ ਆਉਣਾ ਤੇ ਛੱਡ ਕੇ ਵੀ ਆਉਣਾ। ਇਹ ਖੌਫ ਨਹੀਂ ਤੇ ਕੀ ਹੈ? ਸਾਨੂੰ ਸਾਡੇ ਬੱਚੇ ਪਿਆਰੇ ਨੇ। ਅੱਜ ਪਤਾ ਨਹੀਂ ਉਸ ਬੱਚੇ ਨੇ, ਜਿਹਨੇ ਬਾਪ ਨੇ ਇੰਨੀਆਂ ਫੀਸਾਂ ਸਕੂਲ ਦੀਆਂ ਭਰ ਕੇ, ਸਭ ਕੁਝ ਭਰ ਕੇ, ਉਹਦਾ ਇੱਕ ਸੁਪਨਾ ਹੁੰਦਾ ਕਿ ਮੇਰਾ ਬੱਚਾ ਕੁਛ ਨਾ ਕੁਛ ਪੰਜਾਬ ਦਾ ਨਾਮ ਰੋਸ਼ਨ, ਮੇਰੇ ਭਾਈਚਾਰੇ ਦਾ, ਮੇਰੇ ਇਲਾਕੇ ਦਾ ਨਾਮ ਰੋਸ਼ਨ ਕਰੇਗਾ। ਇਹੋ ਜਿਹੇ ਦਰਿੰਦਿਆਂ ਨੇ ਉਹਨੂੰ ਮਿੱਟੀ 'ਚ ਮਿਲਾ ਕੇ ਰੱਖ ਦਿੱਤਾ।
ਅੱਜ ਵਿਚਾਰੀ ਕੁੜੀ ਨੂੰ ਇਕੱਲੇ ਘਰੋਂ ਕੱਢਣ ਲੱਗੇ ਡਰ ਲੱਗਦਾ।
ਡਰ ਲੱਗਦਾ ਜੀ। ਅਸੀਂ ਇਹਦਾ ਕਰਿਆਨੇ ਦੀ ਦੁਕਾਨ ਹੈ ਸਾਡੇ ਨਾਲ, ਅਸੀਂ ਇੱਥੇ ਵੀ ਨਹੀਂ ਆਉਣ ਦਿੰਦੇ। ਅਸੀਂ ਕਿਹਾ ਜੋ ਚੀਜ਼ ਚਾਹੀਦੀ ਪਾਪਾ ਨੂੰ ਦੱਸੋ ਜਾਂ ਭਰਾ ਨੂੰ ਦੱਸੋ, ਉਹ ਲੈ ਕੇ ਆਊਗਾ। ਅਸੀਂ ਬੇਟੀਆਂ ਨੂੰ ਨਹੀਂ ਬਾਹਰ ਕੱਢਦੇ।
ਵੈਸੇ ਮੈਨੂੰ ਨੈਤਿਕਤਾ ਨਹੀਂ ਚੰਗੀ, ਚੰਗਾ ਨਹੀਂ ਲੱਗਦਾ ਪੁੱਛਣ ਲੱਗਿਆ, ਪਰ ਮੇਰਾ ਸਵਾਲ ਤਾਂ ਵੀ ਆ, ਤੁਸੀਂ ਜਦੋਂ ਦੇਖਿਆ ਕੀ ਅਵਸਥਾ ਸੀ ਬੱਚੀ ਦੀ?
ਬੱਚੀ ਦਾ ਜੀ ਸਰੀਰ ਇੱਕ ਕਿਸਮ ਦਾ ਆਕੜਿਆ ਪਿਆ ਸੀ। ਇਹ ਨਹੀਂ ਪਤਾ ਵੀ ਉਹਨੇ ਤੁਰੰਤ ਉਹਨੇ ਗਲਾ ਘੁੱਟਿਆ, ਜਾਨ ਨਿਕਲ ਗਈ, ਪਤਾ ਨਹੀਂ ਕਿੰਨੇ ਵਾਰੀ ਘੁੱਟਿਆ ਉਹਨੇ।
ਘੜੀਸ ਕੇ ਲਿਆ, ਟੀ-ਸ਼ਰਟ ਨਾ ਇਦਾਂ ਜਿੱਦਾਂ ਆਪਾਂ ਕਹਿੰਦੇ ਆ ਸਵੈਟਰ ਹੈ ਮੂੰਹ ਤੇ ਸੀ ਤੇ ਆਹ ਚੀਜ਼ ਮਤਲਬ ਹੈ ਨੰਗੀ ਸੀ, ਕਹਿ ਦਈਏ ਢਿੱਡ ਤੇ ਮਤਲਬ ਕਿ ਪੇਟ ਉਹਦਾ ਨੰਗਾ ਸੀ, ਉਹਨੇ ਮੂੰਹ ਤੇ ਦੇਖੋ ਬਲੈਕ ਕਰਕੇ ਉਹਨੇ ਇਦਾਂ ਘੁੱਟਿਆ ਤੇ ਦੇਖੋ।
ਵੀ ਆਹ ਚੀਜ਼ ਢਿੱਡ ਇੰਨਾ ਪੇਟ ਜਿਹੜਾ ਨੰਗਾ, ਬਲੈਕ ਕਲਰ ਦਾ ਟਰੈਕ ਸੂਟ ਪਾਇਆ ਕੁੜੀ ਨੇ।
ਕਾਲੇ ਤੇ ਚਿੱਟੇ ਕੱਪੜੇ ਪਾਏ ਦੇ ਸੀ ਕੁੜੀ ਨੇ।
ਨਹੀਂ, ਬਲੈਕ ਕਲਰ ਦੀ ਪੂਰੀ ਉਹਨੇ ਪੂਰੇ ਬਲੈਕ ਕਲਰ ਦੀ ਸੀ, ਟਰੈਕ
ਹਾਂਜੀ ਹਾਂਜੀ ਹਾਂਜੀ, ਬਲੈਕ ਕਲਰ ਦੀ, ਹਾਂ,
ਠੀਕ ਠੀਕ ਠੀਕ, ਅੱਛਾ ਅੱਛਾ।
ਸੂਟ ਪਾਇਆ ਸੀ ਬੇਟੀ ਨੇ, ਔਰ ਸੋਹਣੀ ਸੀ ਬੇਟੀ।
ਬਲੈਕ ਕਲਰ ਦੀ ਟੀ-ਸ਼ਰਟ ਪਾਈ ਸੀ, ਪਰ ਉਹਨੇ ਨਾ ਮੂੰਹ ਏਦਾਂ ਹੀ ਘੁੱਟਿਆ ਸੀ, ਫੇਸ ਨਹੀਂ ਨਜ਼ਰ ਆ ਰਿਹਾ, ਬਾਥਰੂਮ ਦੇ ਵਿੱਚ ਏਦਾਂ ਪਈ ਸੀ।
ਉੱਥੋਂ ਦੇ।
ਤੇ ਦੇਖੋ ਇੱਕ ਹੋਰ ਆਪਾਂ ਸ਼ਰਮਨਾਕ ਇਹ ਗੱਲ ਕਰ ਸਕਦੇ punjab police ਦੀ, 8 ਘੰਟੇ ਤੱਕ ਇੱਕ ਲੇਡੀ ਪੁਲਿਸ ਨਹੀਂ ਆਈ ਜਿਹੜੀ ਜੈਂਟਸ ਪੁਲਿਸ ਚੱਕ ਰਹੀ ਹੈ। ਕਿ ਇਹਨਾਂ ਦੇ ਇਨਸਾਨੀਅਤ ਹੀ ਨਹੀਂ ਕੋਈ?
ਠੀਕ ਹੈ, ਕਾਨੂੰਨ ਇੱਕ ਪਾਸੇ ਰਹਿ ਗਿਆ, ਪਰ ਇਨਸਾਨੀਅਤ ਤਾਂ ਹੈਗੀ ਹੈ ਨਾ ਸਾਹਿਬ ਭਾਜੀ, ਠੀਕ ਹੈ ਨਾ? ਆਪਾਂ ਹੁਣ ਅੰਦਰ ਦੇਖੋ, ਅਸੀਂ ਤੇ ਕਹਿੰਦੇ ਜਿਹੜੇ ਮੁਲਾਜ਼ਮ ਨੇ, ਦੇਖੋ ਉਹਨਾਂ ਦੀਆਂ ਵੀ ਧੀਆਂ ਭੈਣਾਂ ਹੋਣੀਆਂ, ਜਿਹੜੇ ਅੰਦਰ ਜਾ ਕੇ ਚਾਹ ਪੀਂਦੇ ਪਏ।
ਅੰਦਰ ਚਾਹ ਪੀਤੀ ਜੀ ਉਹਨਾਂ ਨੇ, ਹੋਰ ਦੱਸੋ, ਚਾਹ ਪੀਤੀ ਉਹਨਾਂ ਨੇ।
ਕੋਈ 36 ਕਿੱਲਿਆਂ 'ਚ ਘਰ ਥੋੜਾ ਕਿ ਜਿਹੜਾ ਆਪਾਂ ਨੂੰ ਉਹ ਲੱਭਣਾ ਨਹੀਂ। ਠੀਕ ਹੈ ਜੀ, 3 ਮਰਲਿਆਂ 'ਚ ਘਰ ਹੈ ਤੇ ਕਿੱਡਾ ਕੁ ਵੱਡਾ ਹੁੰਦਾ ਜੀ, ਨਾਲੇ ਚਾਰ ਮੁਲਾਜ਼ਮ ਤੁਹਾਡੇ ਨਾਲ।
ਵੈਸੇ ਇਹ ਗੱਲ ਆ ਡਾਈਜੈਸਟ ਵੀ ਨਹੀਂ ਹੁੰਦੀ ਆਰਾਮ ਨਾਲ ਕਿ ਚਾਹ ਪੀਤੀ, ਅਸਲ 'ਚ ਚਾਹ ਪੀਤੀ ਅੰਦਰ।
ਸਰ, ਮੈਂ ਕੋਈ ਗੱਲ ਨਹੀਂ ਸਮਝਦੇ, ਜੋ ਉੱਥੇ ਦੇਖੋ, ਝੂਠ ਕਿਸੇ ਨੂੰ ਬੋਲਣ ਦੀ ਲੋੜ ਨਹੀਂ। ਜੇ ਉਹਨਾਂ ਨੇ ਉਹੀ ਆਪਣੀ ਯੂਨੀਫਾਰਮ ਦਾ ਕਿੱਥੇ ਰੋਬ ਉਹਨੂੰ ਦਿਖਾਇਆ ਹੁੰਦਾ ਤੇ ਅੱਜ ਬੱਚਾ ਆਪਾਂ ਅੰਤਿਮ ਅਰਦਾਸ ਵਿੱਚ ਨਾ ਹੁੰਦਾ, ਬੱਚਾ ਸਾਡੇ ਵਿੱਚ ਹੁੰਦਾ।
ਸ਼ਾਇਦ ਕੀ ਪਤਾ ਬੱਚਾ ਬੱਚਾ ਹੁੰਦਾ।
ਕੀ ਪਤਾ ਕਿੰਨੀ ਦੇਰ ਉਹ ਦੇਖਦਾ ਰਿਹਾ ਵੀ ਇਹਦੇ ਪ੍ਰਾਣ ਉਹ ਹੁਣ ਨਿਕਲਣ ਤੇ ਮੈਂ ਇਹਨੂੰ ਕਿਤੇ ਜਾ ਕੇ ਸੁੱਟ ਕੇ ਆਵਾਂ।
ਦੇਖੋ, ਨਾਲ ਜਾ ਕੇ ਉਹ ਕਹਿ ਰਿਹਾ, ਬੇਟੀ ਤੁਹਾਡੀ ਨਾ ਘਰ ਨਹੀਂ ਆਈ, ਅੱਗੇ ਚਲੀ ਗਈ, ਅੱਗੇ ਤੁਰ ਗਈ, ਅੱਗੇ ਤੁਰ ਗਈ, ਇਦਾਂ ਕਹਿ ਰਿਹਾ। ਉਹ ਤਾਂ ਸੀਸੀਟੀਵੀ ਦੇ ਵਿੱਚ, ਚਲੋ ਇੱਕ ਮਹੱਲਾ ਨਿਵਾਸੀਆਂ ਨੇ ਵੀ ਵਧੀਆ, ਅਸੀਂ ਉਹਨਾਂ ਦੇ ਵੀ ਕਹਿੰਦੇ ਜਿਹੜਾ ਉਹਨਾਂ ਨੇ ਇੱਥੇ ਨਜ਼ਰ ਰੱਖੀ, ਇੱਕ ਲਾਈਟਾਂ ਬੰਦ ਕੀਤੀਆਂ, ਗੱਡੀ ਮੋੜ ਕੇ ਆ, ਜਦ ਕਿ ਸੀਸੀਟੀਵੀ ਅੱਗੇ ਤੇ ਜਾ ਨਹੀਂ ਰਹੀ, ਉੱਥੇ ਸੀਸੀਟੀਵੀ ਖਤਮ ਹੋ ਗਿਆ ਜਦੋਂ ਅੰਦਰ ਜਾ ਰਹੀ ਹੈ।
ਬੜਾ ਸਾਥ ਦਿੱਤਾ ਬਹੁਤ।
ਮੈਂ ਤਾਂ ਕਹਿੰਦਾ punjab police ਪਹਿਲਾਂ ਕੈਮਰੇ ਦੀ ਜਾਂਚ ਕਰਦੀ ਜੇ ਆਏ ਸੀ ਤੇ ਮਾਂ ਕੋਲ ਬਾਅਦ ਚ ਜਾਂਦੇ, ਕੈਮਰੇ ਜਾਂਚ ਕਰਦੇ ਵੀ ਕੁੜੀ ਕਿੱਥੇ ਗਈ, ਕਿੱਧਰ ਨੂੰ ਆਈ ਹੈ। ਕਿਸੇ ਦੀ ਧੀ ਸਵੇਰ ਨੂੰ ਅਸੀਂ ਕਹੀਏ ਵੀ ਆ ਜਿਓ, 10 ਵਜੇ ਦਾ ਟਾਈਮ ਦੇਤਾ ਤੁਹਾਨੂੰ, 10 ਵਜੇ ਦਾ ਟਾਈਮ ਤੁਸੀਂ ਦੇਤਾ, ਚਲੋ ਠੀਕ ਏ।
ਗੱਡੀ ਆ ਗਈ।
ਉਹ ਇੰਨਾ ਦੇ ਲੱਭਦੇ ਚਾਰ ਮਰਲੇ ਦੇ ਵਿੱਚ ਕੁੜੀ ਗਈ ਕਿੱਥੇ? ਔਰ ਮੈਂ ਕਹਿੰਦਾ ਕੈਮਰਾ ਲੱਗਾ ਸੀ, ਜੇ ਕੈਮਰਾ ਨਾ ਲੱਗਾ ਕੁੜੀ ਕਿੱਥੋਂ ਲੱਭਣੀ ਸੀ? ਉਹ ਕੈਮਰਾ ਡੀਵੀਆਰ ਵੀ ਕਹਿੰਦੇ ਪੁਲਿਸ ਲੈ ਗਈ ਚੱਕ ਕੇ। ਡੀਵੀਆਰ ਕਾਹਤੋਂ ਲੈ ਗਈ ਪੁਲਿਸ ਚੱਕ ਕੇ? ਕੀ ਫਰਕ ਪੈ ਗਿਆ ਉਹਨਾਂ ਨੂੰ? ਕੁੜੀ ਦੇ ਲੱਭ ਲਈ ਗਲੀ ਵਾਲਿਆਂ ਨੇ। punjab police ਦੇ ਨਗੈਲੀ 'ਚ ਰਹਿ ਗਈ ਨਾ ਭਾਜੀ। ਚਾਰ ਮੁਲਾਜ਼ਮ, ਚਾਰਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਇੱਕ ਦਾ ਨਹੀਂ ਨਾਮ, ਧਨਪ੍ਰੀਤ ਮੈਡਮ ਨੂੰ ਚਾਹੀਦਾ ਨਾਮ ਜਨਤਕ ਕਰਨਾ ਪਬਲਿਕ ਦੇ ਵਿੱਚ। ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਪਤਾ ਮੇਰੀ punjab police punjab ਦੇ ਵਿੱਚ ਕੀ ਕਰ ਰਹੀ ਹੈ। ਧਨਪ੍ਰੀਤ ਮੈਡਮ ਨੂੰ ਚਾਰੇ ਮੁਲਾਜ਼ਮਾਂ ਦੇ ਨਾਮ ਬਾਈ ਨੇਮ, ਬਾਈ ਨੇਮ ਹੀ ਇਹਨਾਂ ਦੇ ਪਰਚਾ, 10-10 ਸਾਲ ਦੀ ਸਜ਼ਾ। 10 ਇੱਕ ਨੂੰ ਕਿਉਂ ਦੇਣਾ ਤੁਸੀਂ?
10-10 ਸਾਲ ਦੀ ਕੈਦ ਸਜ਼ਾ ਹੋਣੀ ਚਾਹੀਦੀ ਹੈ ਘੱਟੋ ਘੱਟ।
ਹਾਂ, ਘੱਟੋ ਘੱਟ 10-10 ਸਾਲ।
ਅੱਗੇ ਅੱਗੇ ਪੁਲਿਸ ਵਾਲਾ ਕੋਈ ਇਹੋ ਜਿਹਾ ਕੰਮ ਨਹੀਂ ਕਰੇਗਾ।
ਰਿਸ਼ਵਤ ਪੂਰੀ ਚੱਲ ਰਹੀ ਥਾਣਿਆਂ 'ਚ। ਲੋਕੀ ਕਹਿੰਦੇ ਨਾ ਰਿਸ਼ਵਤ ਥੱਲੋਂ ਦੀ ਲੈ ਕੇ ਉੱਪਰ ਤੱਕ ਚੱਲਦੀ ਵੀ ਏ। ਮੈਂ ਤਾਂ ਇੱਕ ਗੱਲ ਕਹਿੰਦਾ, ਮੈਂ ਇਹ ਕੋਈ punjab 'ਚ ਕੋਈ ਕਹਿ ਦੇ ਨਾ ਆਮ ਸਰਕਾਰ ਏ, ਇਹ ਆਮ ਨਹੀਂ ਹੈਗਾ। ਕਹਿੰਦਾ ਬੇਟੀ ਬਚਾਓ ਬੇਟੀ ਪੜਾਓ, ਉਹ ਜਿਹੜੀ ਪੜ੍ਹਦੀ ਸੀ ਉਹਦੀ ਤੇ ਮੌਤ ਤੁਹਾਡੇ ਮੁਲਾਜ਼ਮਾਂ ਨੇ ਕਰਾਤੀ। ਕਿਹੜਾ ਤੁਹਾਡੇ ਥਾਣੇ 'ਚ ਕੋਈ ਧੀ ਭੈਣ ਲੈ ਕੇ ਜਾਊਗਾ? ਮਾੜੀ ਨਿਗਾਹ ਨਾਲ, ਮਾੜੀ ਨਿਗਾਹ ਨਾਲ ਲੋਕਾਂ ਨੂੰ ਦੇਖਦੇ ਨੇ, ਕੋਈ ਧੀ ਭੈਣ ਥਾਣੇ ਚੱਲੇ। ਸ਼ਰਮ ਕਰੋ, ਡੁੱਬ ਮਰੋ। ਮੈਂ ਕਹਿੰਦਾ ਤੁਸੀਂ ਤੁਹਾਡੇ ਘਰ 'ਚ ਵੀ ਧੀਆਂ ਹੋਣੀਆਂ, ਜੇ ਉਹ ਧੀ ਦਾ ਤੁਸੀਂ ਸਾਥ ਮੰਨਿਆ ਹੁੰਦਾ, ਮੁਜਰਮ ਨੂੰ ਇੰਨਾ ਮੁਲਾਜ਼ਮ ਬੁਲਾ ਲਿਆ ਚੱਕਣ ਲਈ, ਉਹ ਧੀ ਲਈ ਤੁਹਾਡੇ ਕੋਲ ਇੱਕ ਕੁੜੀ ਨਹੀਂ ਬੁਲਾ ਹੋਈ ਮੁਜਰਮ। 8 ਘੰਟਿਆਂ ਬਾਅਦ ਇੱਕ ਮੈਡਮ ਆ ਰਹੀ, ਉਹਨੂੰ ਘਰੋਂ ਲੈ ਕੇ ਆਏ ਨੇ। ਕੀ ਗੱਲ ਥਾਣੇ ਦੇ ਵਿੱਚ ਆ ਪੁਲਿਸ ਲਾਈਨ 'ਚ ਇੰਨੀਆਂ ਕੁੜੀਆਂ ਬੱਸ ਕਰਦੇ।
ਬੱਸ ਲਿਆਂਦੇ, ਕੁੜੀਆਂ ਜਿੰਨੀਆਂ ਮਰਜ਼ੀ ਲੈਣ punjab police ਦੇ। ਜੇ ਭਰਤੀ ਨਹੀਂ ਆਪਣੇ punjab ਦੀਆਂ ਕਿਤੇ ਕੀਤੀਆਂ, ਹਰਿਆਣੇ ਦੀਆਂ, ਉਹਨਾਂ ਨੂੰ ਕੀ ਪਤਾ ਬਸਤੀ ਮਿੱਠੂ ਕਿੱਥੇ ਹੈ, ਪਾਰ ਸਟੇਟ ਕਿੱਥੇ ਹੈ। ਭਾਜੀ ਚੱਕਰ ਹਰਿਆਣਾ ਭਰਤੀ ਕਰ ਰਹੀ ਇੱਥੇ, ਹਰਿਆਣੇ ਦੀ ਕੀ ਲੋੜ ਹੈ? punjab ਦੇ ਮੁੰਡੇ ਇੰਨੇ ਪੜ੍ਹੇ ਆ, ਨੌਜਵਾਨ ਖੜੇ ਆ, ਕਿੰਨੇ ਕਿੰਨੇ ਪੜ੍ਹੇ ਆ ਮੁੰਡੇ। ਇਹਨਾਂ ਨੂੰ ਮੈਂ ਕਹਿੰਦਾ ਬਸਤੀ ਮਿੱਠੂ ਨੂੰ ਕੋਈ ਨੌਕਰੀ ਦੱਸ ਦੇ, ਕੋਈ ਲੀਡਰ ਹੀ ਦੱਸ ਦੇ ਆ ਕੇ ਬਸਤੀ ਮਿੱਠੂ ਨੂੰ ਨੌਕਰੀ ਆ। ਚੱਲ ਜਾਓ ਪਰਲੀ ਸਾਈਡ, ਭਗਤ ਬਰਾਦਰੀ ਬੈਠੀ ਆ, ਭਾਰਗੋ, ਕਿੰਨੀਆਂ ਮੁੰਡਿਆਂ ਨੂੰ ਨੌਕਰੀ ਮਿਲ ਗਈ ਆ ਸਰਕਾਰ 'ਚ। ਕੀ ਗੱਲ ਮੰਤਰੀਆਂ ਦੇ ਸਾਡੇ ਬਸਤੀ ਮਿੱਠੂ ਦੇ ਅੱਖ ਨਹੀਂ? ਮੈਂ 17 ਸਾਲ ਤੋਂ ਭਗਤ ਪਰਿਵਾਰ ਨਾਲ ਜੁੜਿਆ ਹੋਇਆ। ਮੈਂ ਕਲਪ ਕਲਪ ਕੇ ਥੱਕ ਗਿਆ। ਮੈਂ ਕਿਹਾ ਤੁਸੀਂ ਕਰ ਦਿਓ ਕੋਈ ਬਸਤੀ ਦਾ ਹੱਲ, ਫੋਨ ਹੀ ਚੱਕਣਾ ਬੰਦ। ਜੇ ਫੋਨ ਕਰੋ ਦੂਜੀ ਕੋਲ ਚੱਕ ਕੇ ਉਹਨਾਂ ਦੇ ਪਤਾ ਕੁਲਦੀਪ ਮੁੰਡਾ ਕੀ ਕਹਿੰਦਾ ਸਾਨੂੰ, WhatsApp ਕਾਲ। ਉਹ ਰੋਕੀ ਗੱਲ ਸੀ, ਉਗਰਵਾਦੀਆਂ ਕੋਈ ਗੈਂਗਸਟਰਾਂ ਨਹੀਂ ਗੱਲ ਕਰਨੀ ਮੰਤਰੀ ਨਾਲ। ਅਸੀਂ ਇਹੀ ਕਹਿਣਾ ਨਾ, ਸਾਡੀ ਬਸਤੀ ਦਾ ਸੋਚੋ ਕੁਝ, ਬਸਤੀ ਥਾਂ ਦਾ ਨਸ਼ਾ ਵਿਕ ਰਿਹਾ, ਮੁਲਾਜ਼ਮ ਦੋ ਸਾਨੂੰ ਕੋਈ ਕਾਰਵਾਈ ਕਰਨ। ਫੜਾਂਦਾ ਕੋਈ ਹੈ, ਪੈਸਾ ਲੈ ਕੇ ਛੱਡ ਦਿੰਦੇ, ਬਾਅਦ ਚੋਂ ਕਹਿਣਗੇ ਤੁਹਾਡੇ ਬੰਦੇ ਛੁਡਾ ਕੇ ਲੈ ਗਏ ਜੀ।
ਇਹ ਅਵਸਥਾ ਹੈ, ਪਰ ਹੁਣ ਵੇਖਣ ਦੀ ਗੱਲ ਹੈ ਕਿ ਪੁਲਿਸ ਕੀ ਕਰਦੀ ਹੈ ਅਲਟੀਮੇਟਲੀ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.
ਸਾਡੇ।